ਮੈਂ ਤੇਰੇ ਦਰ ਤੇ ਹਾਜ਼ਰੀ ਲਾਣ ਆਈਆਂ। ਗੱਦੀ ਵਾਲਿਆ ਬਜ਼ੁਰਗਾਂ ਵੇ, ਆ ਕੇ ਮਾਰ ਗੱਦੀ ਤੇ ਗੇੜਾ। ਗੱਦੀ ਵਾਲਿਆ ਬਜ਼ੁਰਗਾਂ ਵੇ, ਆ ਕੇ ਮਾਰ ਗੱਦੀ ਤੇ ਗੇੜਾ। ਤੂੰ ਮਾਲਕ ਗੱਦੀ ਦਾ, ਮਾਲਕ ਗੱਦੀ ਦਾ ਵੇ, ਤੈਨੂੰ ਰੋਕਣ ਵਾਲਾ ਕਿਹੜਾ? ਗੱਦੀ ਵਾਲਿਆ ਬਜ਼ੁਰਗਾਂ ਵੇ, ਆ ਕੇ ਮਾਰ ਗੱਦੀ ਤੇ ਗੇੜਾ। ਗੱਦੀ ਵਾਲਿਆ ਬਜ਼ੁਰਗਾਂ ਵੇ, ਆ ਕੇ ਮਾਰ ਗੱਦੀ ਤੇ ਗੇੜਾ। ਬਾਬਾ ਹਰਪ੍ਰੀਤ ਸਿੰਘ ਜੀ ਚੋਟੀਆਂ ਵਾਲੇ ਬਾਬਾ ਜੀ ਆਈ ਵਾਰੀ ਸਾਨੂੰ ਮੇਲੇ ਤੇ ਬੁੱਕ ਕਰਦੇ ਆ। ਪ੍ਰੀਤ ਕਮਲ ਅਤੇ ਸ਼ਮਸ਼ੇਰ ਭਾਣਾ ਫਰੀਦਕੋਟ ਵਾਲੇ ਬਹੁਤ ਸਾਰਾ ਮਾਣ ਕਰਕੇ ਗਏ ਆ। ਸੌ ਰੁਪਿਆ ਬਾਬਾ ਜੀ ਦੇ ਕੇ ਗਏ ਆ ਜੀ। ਧੰਨਵਾਦ, ਸ਼ੁਕਰਗੁਜ਼ਾਰਾਂ ਬਾਬਾ ਜੀ ਦੇ, ਤਹਿ ਦਿਲ ਤੋਂ ਧੰਨਵਾਦੀ ਹਾਂ ਜੀ।
ਬਾਬਾ ਜੀ ਪੈਸੇ ਤਾਂ ਬੈਠੇ ਹੀ ਕਲਾਕਾਰਾਂ ਨੂੰ ਦੇ ਗਏ ਆ, ਪਰ ਕਲਾਕਾਰ ਵੀ ਅੱਜ ਮੰਗਤਿਆਂ ਨਾਲੋਂ ਵੱਧ ਕੇ। ਬਾਬਾ ਭੋਲਾ ਸਿੰਘ ਦੇ ਆ ਲਾਈਵ ਚੱਲ ਰਿਹਾ, ਮੈਂ ਲਾਈਵ ਦੇ ਵਿੱਚ ਕਹਿਣਾ ਐਤਕੀ ਬਾਬਾ ਭੋਲਾ ਸਿੰਘ ਚੂਗੇ ਵਾਲੇ ਉਹਨਾਂ ਨੇ ਖਾਸ ਕਰਕੇ ਕਹਿਤਾ, ਕਹਿੰਦਾ ਜਿਹੜਾ ਆਏ ਪੈਸੇ ਮੰਗਣ ਆ ਜਾਂਦੇ ਆ ਉਹ ਮੈਂ ਕਲਾਕਾਰ ਨਹੀਂ ਸਮਝਦਾ। ਉਹ ਕਹਿ ਰਿਹਾ ਮੈਂ ਕਲਾਕਾਰ ਨਹੀਂ, ਮੈਂ ਮੰਗਤਾ। ਬਾਬਾ ਭੋਲਾ ਜੀ ਨੇ ਇਹ ਗੱਲ ਆਖੀ ਆ, ਉਹ ਕਹਿੰਦਾ ਵੀ ਜਿਹੜਾ ਕਲਾਕਾਰ ਉਹ ਆਏ ਪੈਸੇ ਨਹੀਂ ਮੰਗਦਾ, ਉਹਦਾ ਸਤਿਕਾਰ ਸਟੇਜ ਤੇ ਹੋ ਜਾਂਦਾ। ਤੇ ਉਹਨੇ ਆਖਿਆ ਜਿਹੜਾ ਮੇਰੇ ਕੋਲ ਵੀ ਆਉਂਦਾ।